ਜੇਕਰ ਤੁਸੀਂ ਆਪਣਾ ਐਂਟਰਟੇਨਮੈਂਟ ਕਰਨਾ ਚਾਹੁੰਦੇ ਹੋ ਤਾਂ ਅੱਜ ਕੱਲ ਇੰਟਰਨੈਟ ਦੇ ਉੱਤੇ, ਲਾਈਵ ਸ਼ੋਜ਼ ਦੇ ਉੱਤੇ, ਫਿਲਮਾਂ ਦੇ ਉੱਤੇ ਸਿਰਫ ਤਿੰਨ ਚੀਜ਼ਾਂ ਨੇ। ਹੁਣ ਤੁਸੀਂ ਪੁੱਛੋਗੇ ਵੀ ਉਹ ਤਿੰਨ ਚੀਜ਼ਾਂ ਕੀ ਨੇ? ਉਹ ਮੈਂ ਤੁਹਾਨੂੰ ਦੱਸਦਾ ਜੀ। ਉਹ ਤਿੰਨ ਚੀਜ਼ਾਂ ਨੇ diljit dosanjh ਦੇ ਗਾਣੇ, diljit dosanjh ਦੀਆਂ ਫਿਲਮਾਂ ਤੇ diljit dosanjh ਦਾ ਲਾਈਵ ਕਨਸਰਟ। ਜੀ ਹਾਂ ਦੋਸਤੋ, punjabi daak 5 ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। diljit dosanjh ਦਾ ਦਿਲੂਮੀਨਾਟੀ ਟੂਰ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਚਰਚਾ ਦੇ ਵਿਸ਼ਾ ਬਣਿਆ ਹੋਇਆ ਹੈ ਜੀ, ਭਾਰਤ ਭਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਹੁਣ ਬੀਤੇ ਦਿਨੀ ਜਦੋਂ ਯੂਕੇ ਦੇ ਟੌਪ ਸਟਾਰਸ ਦੀ ਇੱਕ ਲਿਸਟ ਆਉਂਦੀ ਹੈ, ਜਿਸ ਦੇ ਵਿੱਚ 50 ਏਸ਼ੀਅਨ ਦੇ ਟੌਪ ਐਕਟਰ ਸਿੰਗਰ ਚੱਕੇ ਜਾਂਦੇ ਨੇ, ਤਾਂ ਉੱਥੇ ਵੀ diljit dosanjh ਦਾ ਹੀ ਨਾਮ ਆਉਂਦਾ ਹੈ ਪਹਿਲੇ ਨੰਬਰ ਤੇ। ਤੁਹਾਨੂੰ ਦੱਸ ਦਈਏ ਕਿ 50 ਸੈਲੀਬ੍ਰਿਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ diljit dosanjh ਹੁਣ ਆ ਚੁੱਕੇ ਨੇ ਜੀ। ਪੰਜਾਬ ਦੇ ਮੈਗਾ ਸੁਪਰਸਟਾਰ diljit dosanjh ਆਪਣੇ ਗਾਣਿਆਂ ਦੇ ਚੱਲਦੇ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਦਿਲੂਮੀਨਾਟੀ ਟੂਰ diljit dosanjh ਦਾ ਇੰਡੀਆ ਭਰ ਦੇ ਵਿੱਚ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਕਿ ਕਾਫੀ ਜ਼ਿਆਦਾ ਅੜਚਨਾਂ ਆ ਰਹੀਆਂ ਨੇ diljit dosanjh ਨੂੰ। ਕਦੇ ਤਾਂ ਉਹਨਾਂ ਨੂੰ ਕੋਈ ਨੋਟਿਸ ਜਾਰੀ ਹੁੰਦਾ ਹੈ ਤੇ ਕਦੇ ਐਡਵਾਈਜ਼ਰੀ ਜਾਰੀ ਹੁੰਦੀਆਂ ਨੇ। ਬੀਤੇ ਦਿਨੀ ਜਦੋਂ ਬੰਬੇ ਪਹੁੰਚੇ ਤਾਂ ਬੰਬੇ ਵਾਲੇ ਕਨਸਰਟ ਦੇ ਵੀ ਉਹਨਾਂ ਨੂੰ ਇੱਕ ਐਡਵਾਈਜ਼ਰੀ ਨੋਟਿਸ ਜਾਰੀ ਹੋਇਆ, ਜਿਸ ਦੇ ਕਿ ਸਾਰੇ ਜਵਾਬਾਂ ਦਾ ਉੱਤਰ ਉਹਨਾਂ ਨੇ ਆਪਣੇ ਸਟੇਜ ਸ਼ੋਅ ਦੇ ਉੱਤੇ ਦਿੱਤਾ। ਤੁਹਾਨੂੰ ਦੱਸ ਦਈਏ ਹੁਣ ਇੱਥੇ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਦੋਂ diljit dosanjh ਨੇ ਪੁਸ਼ਪਾ ਫਿਲਮ ਦੇ ਕੁਝ ਡਾਇਲੋਗਸ ਚੰਡੀਗੜ੍ਹ ਵਾਲੇ ਸ਼ੋਅ ਦੇ ਉੱਤੇ ਬੋਲੇ ਤੇ ਹੁਣ ਉਹ ਬੰਬੇ ਪਹੁੰਚੇ। ਬੰਬੇ ਪਹੁੰਚ ਕੇ ਉਹਨਾਂ ਨੇ ਪੁਸ਼ਪਾ 2 ਤੇ ਪੁਸ਼ਪਾ ਦੇ ਫਿਲਮ ਦੇ ਡਾਇਲੋਗਸ ਨੂੰ ਆਪਣੇ ਹੀ ਤਰੀਕੇ ਦੇ ਨਾਲ ਬੋਲਿਆ। ਉਹਨਾਂ ਨੇ ਬੋਲਿਆ ਕਿ ਜੇ ਫੁੱਫੜ ਆ ਗਏ ਓਏ। ਹੁਣ ਦੱਸੋ ਕਿੰਨੀ ਸੋਹਣੀ ਗੱਲ ਕਹੀ ਆ। ਪੰਜਾਬ ਦਾ ਸੁਪਰਸਟਾਰ ਪੰਜਾਬ ਦੀ ਲੈਵਲ ਨੂੰ ਐਡੇ ਵੱਡੇ ਸਟੇਜਾਂ ਦੇ ਉੱਤੇ ਰਿਪਰੈਜ਼ੈਂਟ ਕਰ ਰਿਹਾ, ਪਰ ਕਈ ਲੋਕ ਉਸ ਦੀਆਂ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ। diljit dosanjh ਨੇ ਹੋਰ ਕਿੰਨੀਆਂ ਗੱਲਾਂ ਕਹੀਆਂ, ਹੋਰ ਕਿਹਨੂੰ ਕਿਹਨੂੰ ਕਿਹੜੇ ਕਿਹੜੇ ਜਵਾਬ ਦਿੱਤੇ, ਇਸ ਦੀਆਂ ਵੀਡੀਓਜ਼ ਵੀ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕਿਤੇ ਨਾ ਕਿਤੇ ਵੇਖੀਆਂ ਹੋਣੀਆਂ ਨੇ, ਪਰ ਜਿਹੜੀ ਸਾਡੇ ਕੋਲੇ ਵੀਡੀਓ ਇਹ ਨਹੀਂ ਤੁਸੀਂ ਵੇਖੀ ਹੋਣੀ। ਆਓ ਫਿਰ ਤੁਹਾਨੂੰ ਸੁਣਾਉਂਦੇ ਹਾਂ ਕਿ diljit dosanjh ਨੇ ਕੀ ਕੁਝ ਕਿਹਾ।
मैंने कल पूछा अपनी टीम से, मैं क्या कोई एडवाइजरी तो नहीं जारी होगी मेरे पीछे पीछे? बोला सब ठीक है। आज सुबह उठा तो पता चला एडवाइजरी जारी हो गई मेरे खिलाफ फिर एक बार। और आप फिक्र मत करें, सारी एडवाइजरी मेरे ऊपर। आप जितना मजा करने आए हैं मैं डबल मजा करके तोड़ूंगा आपको। आज सुबह जब योगा कर रहा था तो एक ख्याल आया बड़ा अच्छा मन में, मुझे लगा आज के शो की शुरुआत उसके साथ करता हूं। जब सागर मंथन हुआ था ना, सागर मंथन, तो जो अमृत था वो तो देवताओं ने पिया, लेकिन जो विष था, जो जहर था, वो शिव ने पिया।
और शिव जी भी वो जहर अपने अंदर नहीं लेके गए, उन्होंने अपने कंठ तक रखा, इसलिए उन्हें नीलकंठ कहते हैं, राइट? तो मुझे तो यही सीखने को मिला कि जिंदगी और दुनिया आप पे जितना मर्जी जहर फेंके, आप उसको कभी भी अपने अंदर मत लेके जाओ। मैंने तो यही सीखा, आप अपने काम में कमी नहीं आने दो। लोग आपको रोकेंगे, टोकेंगे, जितना मर्जी जोर लगाएं, लेकिन आप अपने आप को अंदर से डिस्टर्ब ना होने दें। एंजॉय करें, मजा करें। और आज मैं प्रॉमिस करता हूं, आप जितना मजा करने आए हैं, मैं डबल मजा आपको दिलवा के छोड़ूंगा यहाँ, क्योंकि आज झुकेगा नहीं फुफड़।
ਜਿੱਦਾਂ ਕਿ ਤੁਸੀਂ ਸਾਰਿਆਂ ਨੇ ਵੇਖਿਆ, ਪੁਸ਼ਪਾ ਫਿਲਮ ਦੇ ਡਾਇਲੋਗ ਤੋਂ ਪ੍ਰਭਾਵਿਤ ਹੋ ਕੇ diljit dosanjh ਨੇ ਆਪਣੇ ਸਟਾਈਲ ਦੇ ਵਿੱਚ ਸਾਰੇ ਲੋਕਾਂ ਨੂੰ ਉਸ ਦਾ ਜਵਾਬ ਦਿੱਤਾ। ਜਦੋਂ ਬੰਬੇ ਦੇ ਵਿੱਚ ਪਹੁੰਚੇ diljit dosanjh ਤਾਂ ਉਹਨਾਂ ਦੇ ਸ਼ੋਅ ਦੇ ਉੱਤੇ ਬੰਬੇ ਦੇ ਐਕਟਰਾਂ ਦੀ ਲੜੀ ਲੱਗੀ ਹੋਈ ਸੀਗੀ, ਝੜੀ ਲੱਗੀ ਹੋਈ ਸੀਗੀ। ਇੰਨੇ ਭਰਮਾਰ ਦੇ ਵਿੱਚ ਦਰਸ਼ਕਾਂ ਦੇ ਨਾਲ ਬੰਬੇ ਦੇ ਇੰਨੇ ਜ਼ਿਆਦਾ ਐਕਟਰ ਉੱਥੇ ਪਹੁੰਚੇ ਹੋਏ ਸੀਗੇ diljit dosanjh ਦੇ ਸ਼ੋਅ ਦੇ ਵਾਸਤੇ। ਤੇ ਤੁਸੀਂ ਉਹਨਾਂ ਦੀ ਐਕਸਾਈਟਮੈਂਟ ਪੂਰੇ ਵੀਡੀਓਜ਼ ਦੇ ਵਿੱਚ ਵੇਖ ਸਕਦੇ ਹੋ। ਸੋਸ਼ਲ ਮੀਡੀਆ ਦੇ ਉੱਤੇ ਹੁਣ ਅੱਗੇ ਪਿੱਛੇ ਸਿਰਫ ਔਰ ਸਿਰਫ diljit dosanjh ਚੱਲ ਰਿਹਾ ਹੈ। diljit dosanjh ਦੀ ਇਸ ਕਾਮਯਾਬੀ ਨੂੰ ਲੈ ਕੇ ਤੁਸੀਂ ਕੀ ਕੁਝ ਸਿੱਖਦੇ ਹੋ ਤੇ ਉਹਨਾਂ ਨੂੰ ਕਿੰਨਾ ਕੁ ਐਡਮਾਇਰ ਕਰਦੇ ਹੋ, ਉਹਨਾਂ ਦੇ ਕਿਹੜੇ ਗਾਣਿਆਂ ਨੂੰ ਤੁਸੀਂ ਪਸੰਦ ਕਰਦੇ ਹੋ, ਇਹ ਵੀ ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। diljit dosanjh ਦਾ ਜਿਹੜੇ ਅਪਕਮਿੰਗ ਪ੍ਰੋਜੈਕਟਸ ਨੇ ਉਹਨਾਂ ਦੀ ਤੁਹਾਨੂੰ ਕਿੰਨੀ ਕੁ ਵੇਟ ਆ? diljit dosanjh ਹੋਰਾਂ ਦਾ ਹੁਣ ਇੱਕ ਗਾਣਾ ਆਇਆ ਡੌਨ, ਸ਼ਾਹਰੁਖ ਖਾਨ ਹੋਰਾਂ ਦੇ ਨਾਲ ਉਹਨਾਂ ਨੇ ਜਦੋਂ ਕਲਾਬ ਕੀਤੀ ਤਾਂ ਇੱਕ ਅਲੱਗ ਹੀ ਚਰਚਾ ਦਾ ਵਿਸ਼ਾ ਬਣ ਗਏ। ਹੋਰ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।